ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਬਹੁਤ ਹੀ ਸੋਹਣਾ ਮਸ਼ੀਨ ਵਰਕ ਵਿਖਾਉਂਦੇ ਹਾਂ ਅਸੀਂ, ਤੇ ਇਹ ਆਪਾਂ ਸਲਵਾਰ ਦੇ ਪਹੁੰਚੇ ਤੇ ਵਰਕ ਕਰਦੇ ਹਾਂ। ਦੇਖੋ, ਤੇ ਆਪਾਂ ਪੈਚ ਲਾਇਆ ਹੋਇਆ, ਇਹ ਜਿਹੜਾ ਇਹ ਆਪਾਂ ਪੈਚ ਲਾਇਆ। ਤੇ ਜੇ ਤੁਸੀਂ ਵੀ ਕਰਵਾਉਣਾ ਹੋਵੇ ਤਾਂ ਤੁਸੀਂ ਕਰਵਾ ਸਕਦੇ ਹੋ। ਇੱਕ ਸੂਟ ਸਾਡੇ ਕੋਲ ਹੋਰ ਹੈਗਾ, ਇਹਦੇ ਨਾਲ ਇਹ ਸਲਵਾਰ ਹੈ ਤੇ ਇਹ ਜਿਹਾ ਕਮੀਜ਼ ਹੈ। ਦੇਖੋ, ਇਹ ਇਹ ਇਸ ਕਲਰ ਦਾ ਕਮੀਜ਼ ਹੈ, ਇਸ ਤਰ੍ਹਾਂ ਹੀ ਹੈ ਡਿਜ਼ਾਈਨ ਉਹਦੇ ਵਿੱਚ। ਤੇ ਇਹ ਆਪਾਂ ਉਹਦੇ ਨਾਲ ਪੈਚ ਕੱਟ ਕੇ ਤੇ ਫੇਰ ਆਪਾਂ ਲਾਇਆ ਤੇ ਫਿਰ ਡਿਜ਼ਾਈਨ ਬਣਾਤਾ ਇੱਧਰ। ਜਦੋਂ ਇਹ ਬਣ ਗਿਆ ਸਾਰਾ ਤੇ ਫਿਰ ਵੀ ਤੁਹਾਨੂੰ ਦਿਖਾਵਾਂਗੇ ਤੇ ਨਾ ਦੱਸਾਂਗੇ, ਕਮੀਜ਼ ਵਿਖਾਵਾਂਗੇ ਕਿਹੋ ਜਿਹਾ। ਤੇ ਸਾਡੇ ਕੋਲ ਇੱਕ ਕਮੀਜ਼ ਸੂਟ ਦਾ ਹੋਰ ਪਿਆ, ਸਲਵਾਰ ਕਮੀਜ਼ ਦਾ। ਜੇ ਤੁਸੀਂ ਕਰਵਾਉਣਾ ਹੋਵੇ ਤਾਂ ਸਾਥੋਂ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਇਹ ਨਹੀਂ ਪੈਚ ਲਵਾਉਣਾ, ਉਹ ਵੀ ਵਰਕ ਕਰਵਾਉਣਾ, ਮਸ਼ੀਨ ਵਰਕ, ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਆਪਾਂ ਮਸ਼ੀਨ ਤੇ ਵਰਕ ਹੋਈ ਜਾਂਦਾ ਆਪਣਾ, ਦੇਖੋ। ਤੇ ਆਪਾਂ ਤਿੰਨ ਫੁੱਲ ਲਾਏ ਆ ਇੱਕ ਪਹੁੰਚੇ ਤੇ, ਤੇ ਸਾਰਾ ਪ੍ਰੋਪਰ ਬਣ ਗਿਆ ਜਦੋਂ ਤੁਹਾਨੂੰ ਫਿਰ ਦਿਖਾਵਾਂਗੇ ਕਿਹੋ ਜਿਹਾ ਲੱਗਦਾ। ਤੇ ਜੇ ਤੁਸੀਂ ਕਰਵਾਉਣਾ ਹੋਵੇ machine work, needle work, paint ਵਾਲੇ ਸੂਟ ਕਰਵਾਉਣੇ ਹੋਣ ਤਿਆਰ, ਤਾਂ ਤੁਸੀਂ ਸਾਤੋਂ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣੇ ਤਿਆਰ ਕਰਕੇ ਦੇਵਾਂਗੇ। ਦੇਖੋ, ਵਰਕ ਦੇਖੋ ਤੁਸੀਂ, ਤੋਂ ਤੁਹਾਨੂੰ ਦਿਖਾਉਣੇ। ਤੇ ਇੰਸਟਾਗ੍ਰਾਮ ਤੇ ਵੀ ਅਸੀਂ ਪਾਉਂਦੇ ਹੁੰਦੇ ਹਾਂ, ਤੇ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲੈਣਾ ਇੰਸਟਾਗ੍ਰਾਮ ਤੇ ਜਾ ਕੇ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਕਿਸੇ ਵੀ ਭੈਣ ਨੂੰ ਜ਼ਰੂਰਤ ਹੋਵੇ, ਸਾਥੋਂ ਕੱਪੜਾ ਲੈ ਕੇ ਵੀ ਤੁਸੀਂ ਸੂਟ ਤਿਆਰ ਕਰਵਾ ਸਕਦੇ ਹੋ ਤੇ ਆਪਦਾ ਕੱਪੜਾ ਭੇਜ ਕੇ ਵੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦਾ ਸਾਡੇ ਕੋਲ ਇੱਕ ਸੂਟ ਹੈਗਾ, ਫਿਰ ਤੁਹਾਨੂੰ ਇੱਕ ਹੋਰ ਦਿਖਾਵਾਂਗੇ। ਇੱਕ ਸੂਟ, ਦੋ ਕਮੀਜ਼ਾਂ ਦਾ ਸਾਡੇ ਕੋਲ ਕੱਪੜਾ ਹੋਰ ਹੈਗਾ, ਤੇ ਉਹ ਕਰਵਾਉਣਾ ਹੋਵੇ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਤੇ ਕੋਈ ਵੀ ਵਰਕ ਕਰਵਾਉਣਾ ਹੋਵੇ ਤੁਸੀਂ ਸਾਥੋਂ ਕਰਵਾ ਸਕਦੇ ਹੋ, ਆਪਦਾ ਡਿਜ਼ਾਈਨ ਭੇਜ ਕੇ। ਮਸ਼ੀਨ ਵਰਕ, ਨੀਡਲ ਵਰਕ ਤੇ ਪੇਂਟ ਵਾਲੇ ਸੂਟਾਂ ਦਾ ਵੀ ਆਪਦਾ ਡਿਜ਼ਾਈਨ ਭੇਜ ਕੇ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਇਹ ਸਲਵਾਰ ਦੇ ਪਹੁੰਚਣ ਦਾ ਵਰਕ ਤੁਹਾਨੂੰ ਕਿਹੋ ਜਿਹਾ ਲੱਗਿਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।